ਤੁਹਾਡਾ ਆਪਣਾ ਇਹ ਜਟਾਣਾ ਸ਼ੋਅ ਦੇ ਵਿੱਚ welcome, ਸਵਾਗਤ ਹੈ। ਆਪਾਂ ਹਰ ਰੋਜ਼ ਦੀ ਤਰ੍ਹਾਂ ਹੁਣ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਹਾਂ। ਕਿਹੜੇ ਕਿਹੜੇ ਅਖਬਾਰਾਂ ਨੇ ਅੱਜ ਦੀਆਂ ਸੁਰਖੀਆਂ ਹੈਡਲਾਈਨਸ ਬਣੀਆਂ, ਦੁਨੀਆ ਦੇ ਵਿੱਚ ਕੀ ਕੀ ਘਟਨਾਵਾਂ ਵਾਪਰੀਆਂ ਅਤੇ ਅਖਬਾਰਾਂ ਨੇ ਕਿਹੜੀ ਕਿਹੜੀ ਜਗ੍ਹਾ ਦਿੱਤੀ, ਕਿਹੜੀ ਕਿਹੜੀ ਖਬਰ ਹੈ, ਆਪਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਾਂਗੇ। ਖਬਰਾਂ ਆਪਣੇ ਪੰਜਾਬ ਚੋਂ, ਭਾਰਤ ਚੋਂ, ਇੰਗਲੈਂਡ, ਅਮਰੀਕਾ, ਕੈਨੇਡਾ ਦੀਆਂ ਸਾਰੀਆਂ ਖਬਰਾਂ ਇੱਕ ਇੱਕ ਕਰਕੇ ਆਪਾਂ ਗੱਲ ਕਰਾਂਗੇ। ਤੇ ਚੱਲਦੇ ਹਾਂ ਆਪਾਂ ਖਬਰਾਂ ਤੇ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਇਹ ਹੈ ਵੀ ਆਪਣੇ ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਨੋਟੀਫਿਕੇਸ਼ਨ ਆਲ ਤੇ ਕਰ ਲਓ ਤਾਂ ਕਰਕੇ ਕੋਈ ਵੀ ਖਬਰ ਆਪਣੀ ਆਉਂਦੀ ਹੈ ਤਾਂ ਤੁਹਾਡੇ ਕੋਲ ਪਹੁੰਚਦੀ ਹੋ ਸਕੇ। ਤੁਹਾਡਾ ਫੇਰ ਦੁਬਾਰਾ ਨਿੱਘਾ ਸਵਾਗਤ ਹੈ ਜਟਾਣਾ ਲਾਈਵ ਸ਼ੋਅ ਦੇ ਵਿੱਚ ਅਤੇ ਜੁੜ ਜਾਓ ਬਈ, ਆਪਾਂ ਕਰਦੇ ਹਾਂ ਸ਼ੁਰੂਆਤ। Thank you, thank you. ਜੁੜ ਜਾਓ ਬਾਈ ਜੀ, ਕਰਦੇ ਹਾਂ ਆਪਾਂ ਇੱਕ ਦੋ ਮਿੰਟ ਆਪਾਂ ਗੁਰਬਾਣੀ ਦਾ ਵਿਚਾਰ ਕਰ ਲੈਂਦੇ ਹਾਂ।
ਪਾਠ ਪੁਰਾਣ ਜਿਨ ਕਰਤੇ ਕਰਨਾ ਕੀਆ ਲਿਖਿਆ ਵਣ ਜਾਣ। ਨਾਨਕ ਮਤੀ ਮਿਥਿਆ
ਕਰਮ ਸੱਚਾ ਨੀਸਾਨ। ਪੌੜੀ ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ, ਜਿਸ ਤਿਸ ਮਿਲੈ ਸੱਚ ਤਾਂ ਤਿਨੀ ਸੱਚ ਕਮਾਇਆ, ਸਤਿਗੁਰ ਮਿਲਿਆ ਸੱਚ ਪਾਇਆ। ਜਿਨ ਕੇ ਹਿਰਦੈ ਸੱਚ ਵਸਾਇਆ, ਮੂਰਖ ਸੱਚ ਜਾਣੀ ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ।
ਪੌੜੀ ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇ ਤਿਸ ਮਿਲੇ ਸੱਚ, ਤਾਂ ਤਿਨੀ ਸੱਚ ਕਮਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੇ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨਾ ਜਾਣੀ, ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ।
ਹਾਂਜੀ, ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਜਟਾਣਾ ਲਾਈਵ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਅਖਬਾਰਾਂ ਦੀਆਂ ਸੁਰਖੀਆਂ, ਕਿਹੜੇ ਕਿਹੜੇ ਅਖਬਾਰਾਂ ਨੇ ਹੈਡਲਾਈਨ 'ਚ ਕਿਹੜੀਆਂ ਕਿਹੜੀਆਂ ਅਖਬਾਰਾਂ ਨੇ ਮਤਲਬ ਪਹਿਲ ਦਿੱਤੀ ਹੈ, ਸਭ ਤੋਂ ਵੱਡੀਆਂ ਖਬਰਾਂ ਦੀ ਜਿਹੜੀ ਆਪਾਂ ਇਸ ਸ਼ੋਅ ਦੇ ਵਿੱਚ ਗੱਲ ਕਰਦੇ ਹਾਂ। ਛੋਟੀਆਂ-ਮੋਟੀਆਂ ਖਬਰਾਂ ਆਪਾਂ ਇਹਦੇ ਵਿੱਚ ਮਤਲਬ ਬਿਲਕੁਲ ਨਹੀਂ ਆਪਾਂ ਜਿਹੜੀਆਂ ਲੈ ਕੇ ਆਉਂਦੇ। ਇਹਦੇ 'ਚ ਰਾਸ਼ਟਰੀ, ਅੰਤਰਰਾਸ਼ਟਰੀ ਅਤੇ ਵੱਡੀਆਂ ਖਬਰਾਂ, ਭਾਵੇਂ ਉਹ ਪੰਜਾਬ ਦੀਆਂ ਹੋਣ, ਭਾਰਤ ਦੀਆਂ, ਅਮਰੀਕਾ, ਕੈਨੇਡਾ ਦੀਆਂ, ਆਪਾਂ ਇਹ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ।
ਕਿਹੜੇ ਕਿਹੜੇ ਅਖਬਾਰਾਂ ਨੇ ਕਿਹੜੀ ਕਿਹੜੀ ਖਬਰ ਨੂੰ ਤਰਜੀਹ ਦਿੱਤੀ ਹੈ। ਤੇ ਸਭ ਤੋਂ ਪਹਿਲਾਂ ਦੁਬਾਰਾ ਫੇਰ ਬੇਨਤੀ ਹੈ, ਆਪਣੇ ਇਸ ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ, ਤਾਂ ਕਰਕੇ ਆਪਣੀ ਜਿਹੜੀ ਵੀਡੀਓ ਮਤਲਬ ਅੱਗੇ ਤੋਂ ਅੱਗੇ ਪਹੁੰਚ ਸਕੇ। ਸਭ ਤੋਂ ਪਹਿਲਾਂ ਆਪਾਂ ਅਮਰੀਕਾ ਤੋਂ ਸ਼ੁਰੂ ਕਰਦੇ ਹਾਂ ਜੀ। ਅਮਰੀਕਾ ਨੇ 8 ਯੂਰਪੀ ਦੇਸ਼ਾਂ ਤੇ ਜਿਹੜੇ ਮਤਲਬ ਜਿਹੜੇ ਨੈਟੋ ਦੇਸ਼ ਹੈ ਉਹਨਾਂ ਤੇ ਮਤਲਬ ਟੈਕਸ ਲਾਤਾ 10%, ਟੈਰਿਫ ਜਿਹਨੂੰ ਟੈਰਿਫ ਕਹਿੰਦੇ ਆ, 10% ਟੈਰਿਫ ਲਾਤਾ ਨਾਟੋ ਦੇਸ਼ ਜਿਹੜੇ ਅਮਰੀਕਾ ਦੇ ਅਲਾਇੰਸ ਦੇਸ਼ ਹੈ, ਜਿਹਦੇ ਵਿੱਚ Denmark, Norway, Sweden, France, Germany, Britain, Holland ਤੇ ਫਿਨਲੈਂਡ, ਇਹਨਾਂ ਤੇ 10% ਜਿਹੜਾ ਟੈਕਸ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਨੇ ਕੱਲ੍ਹ ਦੇਰ ਰਾਤ ਮੀਟਿੰਗ ਤੋਂ ਬਾਅਦ ਇਹਨਾਂ ਤੇ ਟੈਕਸ ਲਾਤਾ। ਇਹਨਾਂ ਤੇ ਜਿਹੜਾ ਇਹ ਟਰੰਪ ਨੇ ਕਿਹਾ ਵੀ ਇਹ ਜਿਹੜਾ ਗ੍ਰੀਨਲੈਂਡ ਅਮਰੀਕਾ ਲੈਣਾ ਚਾਹੁੰਦਾ, ਉੱਥੇ ਇਹਨਾਂ ਨੇ ਕੁਝ ਫੌਜਾਂ ਭੇਜੀਆਂ ਆਪਣੀਆਂ ਤੇ ਇਹਦੇ ਵਿਰੋਧ ਵਜੋਂ ਅਮਰੀਕਾ ਨੇ ਇਹਨਾਂ ਤੇ ਕਾਰਵਾਈ ਕੀਤੀ ਹੈ। ਉਹ ਕਹਿੰਦਾ ਵੀ ਜੇਕਰ ਇਹ 1 ਜੂਨ ਤੱਕ ਨਾ ਸਿਰੇ ਚੜ੍ਹਿਆ ਗ੍ਰੀਨਲੈਂਡ ਵਾਲਾ ਸਮਝੌਤਾ, ਤਾਂ ਇਹ ਵਧਾ ਕੇ ਜਿਹੜਾ 25% ਟੈਰਿਫ ਕਰ ਦੇਣਾ ਗਾ। ਇਹਦੇ ਵਿੱਚ ਜਿਨ੍ਹਾਂ ਤੇ ਟੈਕਸ ਲਾਏ ਆ ਤੇ ਕਾਫੀ ਦੇਸ਼ਾਂ ਤੇ ਪਹਿਲਾਂ ਵੀ ਲਾਇਆ, ਜਿਵੇਂ ਹੁਣ ਭਾਰਤ ਤੇ 50% ਟੈਰਿਫ ਲੱਗਿਆ ਹੋਇਆ, ਪਾਕਿਸਤਾਨ ਤੇ 19% ਹੈ, ਬੰਗਲਾਦੇਸ਼ ਤੇ 19% ਹੈ। ਹੁਣ ਇਹ ਜਿਹੜੇ ਇਹਦੇ ਸਹਿਯੋਗੀ ਦੇਸ਼ ਹੈ, ਨੈਟੋ ਦੇ ਮੈਂਬਰ ਹੈ, ਯਾਨੀ ਕਿ ਇਹਨਾਂ ਦੀਆਂ ਫੌਜਾਂ ਇਕੱਠੀਆਂ ਮਤਲਬ ਕਿਤੇ ਵੀ ਜੰਗ ਹੁੰਦੀ ਹੈ ਲੜਦੀਆਂ ਨੇ। ਹੁਣ ਇਹ ਦੇਸ਼ ਇਹਦਾ ਵਿਰੋਧ ਕਰ ਰਿਹਾ, ਗ੍ਰੀਨਲੈਂਡ ਇਹ ਮਤਲਬ ਲੈਣਾ ਚਾਹੁੰਦਾ ਹੈ ਟਰੰਪ ਸਾਹਿਬ, ਅਮਰੀਕਾ ਦੇ ਰਾਸ਼ਟਰਪਤੀ। ਉਹ ਕਹਿੰਦਾ ਵੀ ਗ੍ਰੀਨਲੈਂਡ ਸਾਡੀ ਸਿਕਿਉਰਿਟੀ ਸੁਰੱਖਿਆ ਨੂੰ ਲੈ ਕੇ ਸਾਨੂੰ ਬਹੁਤ ਜ਼ਰੂਰੀ ਹੈ ਤੇ ਜੇਕਰ ਅਸੀਂ ਇਹ ਗ੍ਰੀਨਲੈਂਡ ਨਾ ਹਾਸਲ ਕਰ ਸਕੇ, ਇੱਥੇ ਚਾਈਨਾ ਅਤੇ ਰੂਸ ਆਪਣਾ ਪ੍ਰਭਾਵ ਵਧਾ ਰਿਹਾ ਤੇ ਸਾਡੇ ਜਿਹੜੇ ਦੇਸ਼ ਦੀ ਸੁਰੱਖਿਆ ਪ੍ਰਭੂਸੱਤਾ ਨੂੰ ਮਤਲਬ ਖਤਰਾ ਪੈਦਾ ਹੋ ਸਕਦਾ। ਇਹਦੇ 'ਚ ਜਿਹੜੇ ਹੁਣ ਟੈਕਸ ਲਾਇਆ 10% Denmark, Norway, Sweden, France, Germany, Britain ਤੇ ਹਾਲੈਂਡ, ਫਿਨਲੈਂਡ, ਇਹਨਾਂ ਤੇ 10% ਟੈਕਸ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਨੇ ਲਾ ਦਿੱਤਾ। ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੁਹਾਡਾ ਬਹੁਤ ਸਵਾਗਤ ਹੈ ਆਪਣੇ ਸ਼ੋਅ ਦੇ ਵਿੱਚ। ਜੀ ਆਇਆਂ ਨੂੰ, welcome, ਤੁਹਾਡਾ ਨਿੱਘਾ ਸਵਾਗਤ ਹੈ ਜੀ। ਅਤੇ ਟਰੰਪ ਸਾਹਿਬ ਨੇ ਕਿਹਾ ਵੀ ਜੇਕਰ ਇਹ ਗ੍ਰੀਨਲੈਂਡ ਦਾ ਜਿਹੜਾ ਸਾਡਾ ਕੰਪਰੋਮਾਈਜ਼ ਨਹੀਂ ਹੁੰਦਾ ਤਾਂ ਅਸੀਂ ਇਹ ਟੈਕਸ ਮਤਲਬ ਜਿਹੜੇ ਹੁਣ ਦੇਸ਼ਾਂ ਤੇ, 8 ਦੇਸ਼ਾਂ ਤੇ, ਨਾਟੋ ਦੇਸ਼ਾਂ ਤੇ ਲਾਇਆ, ਵਧਾ ਕੇ ਇਹ 25% ਕਰ ਦੇਣਾ। ਹੁਣ ਜਿਹੜੇ ਇਹ ਗ੍ਰੀਨਲੈਂਡ ਜਿਹੜੀ ਇੱਕ ਕਲੋਨੀ ਹੈ ਡੈਨਮਾਰਕ ਦੀ, ਤੇ ਉੱਥੇ 25 ਤੋਂ 30 ਹਜ਼ਾਰ ਲੋਕ ਰਹਿੰਦੇ ਆ, ਥੋੜ੍ਹੇ ਲੋਕ ਹੀ ਰਹਿੰਦੇ ਆ। ਉਹਨਾਂ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਵੀ ਜਾਂ ਤਾਂ ਤੁਸੀਂ ਅਮਰੀਕਾ ਦੇ ਨਾਲ ਰਲ ਜਾਓ, ਅਮਰੀਕਾ ਦੀ ਸਿਟੀਜ਼ਨਸ਼ਿਪ ਲੈ ਲਓ, ਜਾਂ ਤੁਸੀਂ ਜੇ ਡੈਨਮਾਰਕ ਨਾਲ ਜਾਣਾ ਤਾਂ $1 ਲੱਖ ਤੁਹਾਨੂੰ ਅਸੀਂ ਦੇਵਾਂਗੇ ਤੇ ਤੁਸੀਂ ਇੱਥੇ ਛੱਡ ਕੇ ਚੱਲ ਜਾਓ, ਤੇ ਜੇਕਰ ਤੁਸੀਂ ਦੋਨੇ ਸ਼ਰਤਾਂ ਨਹੀਂ ਮੰਨਦੇ ਤਾਂ ਤੁਹਾਡੇ 'ਤੇ ਅਸੀਂ ਫੌਜੀ ਕਾਰਵਾਈ ਵੀ ਕਰ ਸਕਦੇ ਹਾਂ। ਹੁਣ ਇਹ ਮਸਲਾ ਕਾਫੀ ਗੁੰਝਲਦਾਰ ਬਣ ਗਿਆ ਤੇ ਤੁਹਾਨੂੰ ਪਤਾ ਪਹਿਲਾਂ ਇਹ ਵੈਨਜ਼ੂਏਲਾ ਦਾ ਰਾਸ਼ਟਰਪਤੀ ਚੱਕਿਆ ਸੀ 3 ਜਨਵਰੀ ਨੂੰ, ਤੇ ਉਦੋਂ ਬਾਅਦ ਹੁਣ ਅਮਰੀਕਾ ਚਾਹੁੰਦਾ ਵੀ ਜਿਹੜਾ ਗ੍ਰੀਨਲੈਂਡ ਵਾਲਾ ਕੰਮ ਵੀ ਹੁਣ ਕਰ ਹੀ ਦਈਏ, ਤੇ ਕਾਫੀ ਜਿਹੜਾ ਜਿਵੇਂ ਕਹਿੰਦੇ ਵੀ ਯੂਰਪ ਦੇਸ਼ਾਂ ਦੇ ਵਿੱਚ ਵੀ ਕਾਫੀ ਮਤਲਬ ਹਲਚਲ ਤੇਜ਼ ਹੋ ਗਈ ਆ, ਤੇ ਕੀ ਬਣਦਾ ਆਉਣ ਵਾਲਾ ਟਾਈਮ ਦੱਸੂ। ਤੇ ਹੁਣ ਤੱਕ ਦੀ ਇਹ ਵੱਡੀ ਖਬਰ ਸੀਗੀ ਤੇ ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਹੈਗੀ ਜੀ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਦਿਲਪ੍ਰੀਤ ਸਿੰਘ ਉਹ ਹੁਣ ਕੈਨੇਡਾ ਜਿਹੜੀ ਕ੍ਰਿਕਟ ਟੀਮ ਹੈ ਉਹਦੇ ਕਪਤਾਨ ਬਣ ਗਏ। ਗੁਰਦਾਸਪੁਰ ਜ਼ਿਲ੍ਹਾ ਪੰਜਾਬ ਦਾ ਜ਼ਿਲ੍ਹਾ ਗੁਰਦਾਸਪੁਰ, ਤੇ ਇਹ ਦਿਲਪ੍ਰੀਤ ਸਿੰਘ ਪਹਿਲਾਂ ਪੰਜਾਬ ਦੀ ਜਿਹੜੀ ਭਾਰਤ ਦੀ ਕ੍ਰਿਕਟ ਟੀਮ ਹੈ ਉਹ 'ਚ ਖੇਡਣਾ ਚਾਹੁੰਦੇ ਸੀ, ਇਹਨੂੰ ਇੱਥੇ ਮੌਕਾ ਨਹੀਂ ਮਿਲਿਆ। ਉਦੋਂ ਬਾਅਦ ਇਹ ਕੈਨੇਡਾ ਸ਼ਿਫਟ ਹੋ ਗਿਆ। ਕੈਨੇਡਾ ਦੇ ਜਿਹੜੀ ਹੁਣ ਟੀਮ ਹੈ, ਕੈਨੇਡਾ ਨੇ ਇਹਨੂੰ ਮਤਲਬ ਉਹਦਾ ਕਪਤਾਨ ਬਣਾ ਤਾ, ਤੇ ਹੁਣ ਜਿਹੜੀ ਅਗਲਾ ਕ੍ਰਿਕਟ ਕੱਪ ਹੋਣਾ ਭਾਰਤ ਦੇ ਵਿੱਚ, ਉਹਦੇ ਵਿੱਚ ਇਹ ਕੈਨੇਡਾ ਦੀ ਟੀਮ ਦਾ ਜਿਹੜਾ ਕਪਤਾਨ ਬਣ ਕੇ ਮਤਲਬ ਖੇਡੂਗਾ। ਤੇ ਦਿਲਪ੍ਰੀਤ ਸਿੰਘ ਇਹਦਾ ਨਾਂ ਹੈ, ਗੁਰਦਾਸਪੁਰ ਜ਼ਿਲ੍ਹੇ ਨਾਲ ਇਹ ਸੰਬੰਧ ਰੱਖਦਾ ਨੌਜਵਾਨ। ਅਗਲੀ ਖਬਰ ਚੱਲਦੇ ਹਾਂ। ਅਗਲੀ ਖਬਰ, ਬਠਿੰਡਾ ਵਿੱਚ ਸੰਘਣੀ ਧੁੰਦ ਕਾਰਨ ਹਾਦਸੇ ਵਿੱਚ 5 ਮੌਤਾਂ ਹੋ ਗਈਆਂ ਜੀ। ਧੁੰਦ ਬਹੁਤ ਜ਼ਿਆਦਾ, ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਬੇਨਤੀ ਹੈ ਵੀ ਧੁੰਦ ਬਹੁਤ ਜ਼ਿਆਦਾ ਹੈ, ਗੱਡੀਆਂ ਨੂੰ ਹੌਲੀ ਚਲਾਓ। ਜੇਕਰ ਤੁਹਾਡਾ ਬਾਹਰ ਜਾਣ ਤੋਂ ਸਰਦਾ ਤਾਂ ਜ਼ਰੂਰ ਮਤਲਬ ਤੁਸੀਂ ਟਾਲ ਕਰੋ, ਨਾ ਜਾਓ, ਕਿਉਂਕਿ ਅਗਲੇ ਹੋਰ ਮਤਲਬ 20 ਤਰੀਕ ਤੱਕ ਧੁੰਦ ਬਹੁਤ ਜ਼ਿਆਦਾ ਪੈਣੀ ਹੈ ਤੇ ਜਿਹਦੇ ਨਾਲ ਕਾਫੀ ਜਿਹੜੇ ਖਤਰੇ ਵੱਧ ਜਾਂਦੇ ਆ। ਇਸ ਕਰਕੇ ਧੁੰਦ ਵਾਲੀਆਂ ਲਾਈਟਾਂ ਤੇ ਅਗਲੀ ਗੱਡੀ ਤੋਂ ਜਿਹੜਾ ਫਾਸਲਾ ਵੀ ਜ਼ਰੂਰ ਰੱਖੋ। ਤੇ ਇਹ 5 ਜਿਹੜੇ ਵਿਅਕਤੀਆਂ ਦੀ ਮੌਤ ਹੋ ਗਈ। ਜ਼ਿਲ੍ਹੇ ਦੇ ਡੱਬਵਾਲੀ ਦੇ ਮੁੱਖ ਮਾਰਗ ਦੇ ਪੈਂਦੇ ਪਿੰਡ ਗੁੜਥੜੀ ਲਾਗੇ ਅੱਜ ਤੜਕਸਾਰ ਸੰਘਣੀ ਧੁੰਦ ਕਾਰਨ ਗੁਜਰਾਤ ਨੰਬਰ ਦੀ ਇੱਕ ਫੋਰਚੂਨਰ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਗੱਡੀ ਇੰਨੀ ਭਿਆਨਕ ਜਿਹੜਾ ਐਕਸੀਡੈਂਟ ਹੋਇਆ ਵੀ ਜਿਹੜੇ ਬੈਠੇ 5 ਬੰਦੇ ਸੀ, ਪੰਜਾਂ ਦੀ ਜਿਹੜੀ ਉਹਨਾਂ ਦੀ ਮੌਤ ਹੋ ਗਈ। ਬਹੁਤ ਦੁਖਦਾਈ ਖਬਰ ਹੈ। ਅਗਲੀ ਖਬਰ ਤੇ ਚੱਲਦੇ ਹਾਂ। 1 ਕਰੋੜ ਦੀ ਫਿਰੌਤੀ ਮੰਗਣ ਵਾਲਾ ਬਦਮਾਸ਼ ਬਠਿੰਡਾ ਪੁਲਿਸ ਨੇ ਜਿਹੜਾ ਇਹ ਕਾਬੂ ਕਰ ਲਿਆ, ਯਾਨੀ ਕਿ ਇੱਕ ਗੋਲੀ ਵੀ ਲੱਗੀ, ਜ਼ਖਮੀ ਹੋ ਗਿਆ। ਤੇ ਇਹਨੇ ਐਸਐਸਪੀ ਬਠਿੰਡਾ ਜੋਤੀ ਯਾਦਵ ਨੇ ਦੱਸਿਆ ਕਿ ਬੇਅੰਤ ਸਿੰਘ ਪੁੱਤਰ ਗੁਲਾਬਗੜ੍ਹ ਜ਼ਿਲ੍ਹਾ ਬਠਿੰਡਾ ਦੇ ਬਿਆਨਾਂ ਆਧਾਰ ਤੇ ਮੁਲਜ਼ਮ ਵਿਰੁੱਧ ਪਰਚਾ ਦਰਜ ਕੀਤਾ ਗਿਆ ਸੀ ਅਤੇ ਇਹਨੇ 1 ਕਰੋੜ ਰੁਪਏ ਦੀ ਮਤਲਬ ਜਿਹੜੀ ਫਿਰੌਤੀ ਮੰਗੀ ਸੀ ਤੇ ਜਦੋਂ ਫਿਰੌਤੀ ਲੈਣ ਆਇਆ ਪੁਲਿਸ ਨੇ ਚੱਕ ਲਿਆ। ਇਸ ਕਰਕੇ ਇਹੋ ਜਿਹੇ ਮਾੜੇ ਕੰਮਾਂ ਤੋਂ ਬਚ ਕੇ ਰਹਿਣਾ ਚਾਹੀਦਾ। ਯੁੱਧ ਨਸ਼ਿਆਂ ਵਿਰੁੱਧ ਅਗਲੀ ਖਬਰ ਤੇ ਚੱਲਦੇ ਹਾਂ। ਯੁੱਧ ਨਸ਼ਿਆਂ ਵਿਰੁੱਧ ਜ਼ਿਲ੍ਹੇ ਦੇ ਚੈਕਿੰਗ ਦੌਰਾਨ ਨਸ਼ੀਲੇ ਪਦਾਰਥ ਜਿਹੜੇ ਬਰਾਮਦ ਹੈ। ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੀ ਚੈਕਿੰਗ ਹੋਈ ਹੈ ਜੀ। ਖਬਰ ਆਪਾਂ ਪੜ੍ਹਦੇ ਹਾਂ ਥੋੜ੍ਹੀ। ਭਗੀਰਥ ਸਿੰਘ ਮੀਨਾ IPS senior ਕਪਤਾਨ ਪੁਲਿਸ ਮਾਨਸਾ ਵੱਲੋਂ ਅੱਜ ਪ੍ਰੈਸ ਨੋਟ ਜਾਰੀ ਕਰਕੇ ਦੱਸਿਆ ਕਿ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੈ, ਉਹਦੇ 'ਚ ਅੱਜ ਮਾਨਸਾ ਵਿਖੇ ਕਾਰਵਾਈ ਕੀਤੀ ਹੈ। ਸਰਚ ਕਰਕੇ 57 ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਵਿੱਚ 8 ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਵਿਰੁੱਧ NDPS act ਤਹਿਤ 6 ਮੁਕੱਦਮੇ ਜਿਹੜੇ ਦਰਜ ਕੀਤੇ ਗਏ ਜੀ। ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਨਵੀਂ ਦਿੱਲੀ ਤੋਂ ਲੱਗੀ ਹੈ। ਅਮਰੀਕਾ ਪਾਕਿਸਤਾਨ ਦੇ ਸਾਂਝੇ ਫੌਜੀ ਅਭਿਆਸ ਤੇ ਭੜਕੀ ਕਾਂਗਰਸ। ਅਮਰੀਕਾ ਤੇ ਪਾਕਿਸਤਾਨ ਦੀ ਫੌਜ ਇੱਕ ਸਾਂਝਾ ਅਭਿਆਸ ਕਰ ਰਹੀ ਹੈ, ਇਹ ਤੇ ਕਾਂਗਰਸ ਦਾ ਇੱਕ ਬਿਆਨ ਆਇਆ। ਉਹ ਕਹਿੰਦੇ ਕੀ ਕਿਹਾ, ਤੁਹਾਨੂੰ ਪੜ੍ਹ ਦਿੰਦੇ ਆਪਾਂ। ਕਾਂਗਰਸ ਨੇ ਸ਼ਨੀਚਰਵਾਰ ਨੂੰ ਮੋਦੀ ਸਰਕਾਰ ਉੱਤੇ ਨਿਸ਼ਾਨਾ ਬਿੰਨ੍ਹਦਿਆਂ ਕਿਹਾ ਕਿ ਅਮਰੀਕੀ ਤੇ ਪਾਕਿਸਤਾਨੀ ਫੌਜੀਆਂ ਦੀਆਂ ਸਾਂਝਾ ਸਿਖਲਾਈ ਅਭਿਆਸ ਸਵੈ ਐਲਾਨ ਵਿਸ਼ਵ ਗੁਰੂ ਦੀ ਸਵੈ ਘਮੰਡੀ ਕੂਟਨੀਤੀ ਲਈ ਇੱਕ ਹੋਰ ਝਟਕਾ ਹੈ। ਅਮਰੀਕੀ ਅਤੇ ਪਾਕਿਸਤਾਨੀ ਫੌਜੀਆਂ ਨੇ ਸ਼ਨੀਚਰਵਾਰ ਨੂੰ ਅਭਿਆਸ ਜਿਹੜਾ ਕੀਤਾ ਤੇ ਇਹਨਾਂ ਨੇ ਮਤਲਬ ਕਮੈਂਟ ਕੀਤਾ ਵੀ ਜਿਹੜਾ ਵਿਸ਼ਵ ਗੁਰੂ ਮੋਦੀ ਸਾਹਿਬ ਕਹਿੰਦੇ ਵਿਸ਼ਵ ਗੁਰੂ ਹੈ, ਇਹਨਾਂ ਨੇ ਇਹਦੀ ਜਿਹੜੀ ਆਲੋਚਨਾ ਕੀਤੀ ਹੈ ਵੀ ਇੱਕ ਤਰ੍ਹਾਂ ਦੀ ਮਤਲਬ ਨਕਾਮੀ ਕਹਿ ਰਹੇ ਨੇ ਵੀ ਨਕਾਮੀ ਹੈ ਮੋਦੀ ਸਾਹਿਬ ਦੀ। ਤੇ ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਹੈ ਕਿ ਕੇਸ ਦੇ ਨਿਪਟਾਰੇ ਤੋਂ ਪਹਿਲਾਂ ਮੀਡੀਆ ਟਰਾਇਲ ਬੰਦ ਹੋਵੇ। ਇਹ ਬਿਆਨ ਬੰਗਾਲ ਦੀ ਮੁੱਖ ਮੰਤਰੀ ਹੈ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ, ਇਹਨਾਂ ਦਾ ਬਿਆਨ ਲੱਗਿਆ, ਕਿਉਂਕਿ ਮੀਡੀਆ ਜਦੋਂ ਕੋਈ ਵੀ ED ਜਾਂ ਕੋਈ ਫੋਰਸ ਕੰਮ ਕਰਦੀ ਹੈ ਤਾਂ ਮੀਡੀਆ ਪਹਿਲਾਂ ਇੱਕ ਤਰ੍ਹਾਂ ਬੰਦੇ ਨੂੰ ਦੋਸ਼ੀ ਬਣਾ ਦਿੰਦੀ ਹੈ। ਪਿੱਛੇ ਇੱਕ ਕੋਲਾ ਜਿਹੜਾ ਕੋਲੇ ਦਾ ਇੱਕ ਕੋਈ ਘੁਟਾਲਾ ਹੋਇਆ ਸੀ, ਉਹਦੇ ਸੰਬੰਧ 'ਚ ED ਨੇ ਇਹ ਪੱਛਮੀ ਬੰਗਾਲ 'ਚ ਛਾਪੇਮਾਰੀ ਕੀਤੀ ਸੀ। ਉਹ ਤੋਂ ਬਾਅਦ ਕਾਫੀ ਉਹ 'ਤੇ ਰੌਲਾ ਪਿਆ ਤੇ ਹੁਣ ਜਿਹੜੇ ਇਹ ਮੁੱਖ ਮੰਤਰੀ ਉੱਥੋਂ ਦੇ ਮਮਤਾ ਬੈਨਰਜੀ, ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਟਰਾਇਲ ਚੱਲਦਾ, ਜਿੰਨਾ ਚਿਰ ਕੋਰਟ ਫੈਸਲਾ ਬੰਦੇ ਨੂੰ ਦੋਸ਼ੀ ਨਹੀਂ ਮੰਨਦੀ, ਉਨਾ ਚਿਰ ਜਿਹੜੀ ਇਹ ਮੀਡੀਆ ਨੂੰ ਕਿਰਦਾਰ ਕੁਸ਼ੀ ਜਿਹੜੀ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਆਹ 'ਚ ਇਹਨਾਂ ਦਾ ਇਹੀ ਕਹਿਣਾ। ਅਗਲੀ ਖਬਰ ਤੇ ਚੱਲਦੇ ਹਾਂ। ਮਾਡਲ ਸਮਾਰਟ ਸਿਟੀ 'ਚ ਲੋਕ ਦੂਸ਼ਿਤ ਪਾਣੀ ਨਾਲ ਮਰ ਰਹੇ ਹਨ, ਇਹ ਰਾਹੁਲ ਗਾਂਧੀ ਦਾ ਬਿਆਨ ਲੱਗਿਆ ਜੀ। ਇੰਦੌਰ 'ਚ ਹੋਈਆਂ ਮੌਤਾਂ ਲਈ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਇਹ ਜਿਹੜੀ ਇੰਦੌਰ ਆ, ਕਹਿੰਦੇ ਸਭ ਤੋਂ ਸੋਹਣੀ ਤੇ ਸੁੰਦਰ ਸਿਟੀ ਹੈ ਤੇ ਉੱਥੇ ਮਤਲਬ 24 ਲੋਕਾਂ ਦੀ ਇੱਕ ਗੰਦਾ ਪਾਣੀ ਪੀਣ ਨਾਲ ਜਿਹੜੀ ਮੌਤ ਹੋ ਗਈ ਸੀ ਤੇ 10 ਤੋਂ ਵੱਧ ਲੋਕ ਜੇਰੇ ਇਲਾਜ ਹਸਪਤਾਲ 'ਚ ਇਲਾਜ ਕਰਾ ਰਹੇ ਨੇ। ਇਹਨਾਂ ਦਾ ਪਤਾ ਲੈਣ ਲਈ ਜਿਹੜੇ ਰਾਹੁਲ ਗਾਂਧੀ ਉੱਥੇ ਪੁੱਜੇ ਸੀ, ਉਹਨਾਂ ਨੇ ਸਰਕਾਰ ਤੇ ਦੋਸ਼ ਲਾਇਆ ਵੀ ਇਹ ਸਰਕਾਰ ਨਾਕਾਮ ਹੈ, ਸਰਕਾਰ ਇਹ ਜਿਹੜੀਆਂ ਮੌਤਾਂ ਹੋਈਆਂ ਇਹਦੀ ਜ਼ਿੰਮੇਵਾਰ ਹੈ। ਤੇ ਅਗਲੀ ਖਬਰ ਆਪਾਂ ਪੰਜਾਬ ਸੰਬੰਧੀ ਹੈ ਜੀ। ਪੰਜਾਬ ਦੇ ਵਿੱਚ ਕਹਿੰਦੇ ਵੀ ਅਗਲੇ ਕੁਝ ਦਿਨਾਂ 'ਚ ਜਿਹੜਾ ਮੀਂਹ ਵੀ ਪੈ ਸਕਦਾ ਤੇ ਧੁੰਦ ਕਾਫੀ ਜਿਹੜੀ ਹੋਰ ਵੱਧ ਜਾਣੀ ਹੈ। ਤੇ ਤੁਹਾਨੂੰ ਖਬਰ ਆਪਾਂ ਪੜ੍ਹ ਦਿੰਦੇ ਹਾਂ। ਪੰਜਾਬ ਵਿੱਚ ਅਗਲੇ ਕੁਝ ਦਿਨਾਂ ਤੱਕ ਬਹੁਤ ਸੰਘਣੀ ਧੁੰਦ ਲੋਕਾਂ ਦੀ ਮੁਸ਼ਕਲ 'ਚ ਵਾਧਾ ਕਰ ਸਕਦੀ ਹੈ। ਭਾਰਤ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਰੀ ਜ਼ਿਲ੍ਹਾਵਾਰ ਮੌਸਮ ਚੇਤਾਵਨੀ ਜਿਹੜੀ ਇੱਕ ਜਾਰੀ ਕੀਤੀ ਹੈ। 18 ਜਨਵਰੀ ਤੋਂ 21 ਜਨਵਰੀ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਜਿਹੜੀ ਪੈ ਸਕਦੀ ਹੈ। ਇਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਸੰਘਣੀ ਧੁੰਦ ਦੀ ਜਿਹੜੀ ਚੇਤਾਵਨੀ ਦਿੱਤੀ ਹੈ ਜੀ। ਅਗਲੀ ਖਬਰ ਲੱਗੀ ਹੈ ਜੀ ਆਪਣਾ ਮੋਦੀ ਸਾਹਿਬ ਦੀ, ਮਾਲਦਾ ਤੋਂ ਲੱਗੀ ਹੈ। ਘੁਸਪੈਠ ਬੰਗਾਲ ਲਈ ਸਭ ਤੋਂ ਵੱਡੀ ਚੁਣੌਤੀ, ਪ੍ਰਧਾਨ ਮੰਤਰੀ ਕਿਹਾ ਕੇਂਦਰ ਨੇ 40 ਵਾਰੀ ਬੰਗਾਲ ਵਿੱਚ ਹੜ੍ਹ ਪੀੜਤਾਂ ਲਈ ਰਾਹਤ ਭੇਜੀ, ਪਰ ਹੜ੍ਹ ਪੀੜਤਾਂ ਨੂੰ ਨਹੀਂ ਮਿਲੀ। ਇਹ ਪਹੁੰਚੇ ਕਿੱਥੇ ਸੀ? ਇਹਨਾਂ ਨੇ ਅੱਜ ਉੱਥੇ ਬੰਦੇ ਮਾਤਰਮ ਸਲੀਪਰ ਰੇਲ ਗੱਡੀ ਨੂੰ ਜਿਹੜੀ ਹਰੀ ਝੰਡੀ ਦਿੱਤੀ ਹੈ। ਮੋਦੀ ਸਾਹਿਬ ਉੱਥੇ ਪਹੁੰਚੇ ਸੀ। ਪੱਛਮੀ ਬੰਗਾਲ ਦੇ ਮਾਲਦਾ ਵਿੱਚ ਸ਼ਨੀਵਾਰ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਭਾਰਤ ਦੀ ਪਹਿਲੀ ਬੰਦੇ ਭਾਰਤ ਸਲੀਪਰ ਰੇਲ ਗੱਡੀ ਦਾ ਉਦਘਾਟਨ ਕੀਤਾ। ਉਹਨਾਂ ਨੇ ਰੇਲ ਗੱਡੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਹ ਰੇਲ ਗੱਡੀ ਹਾਵੜਾ ਤੋਂ ਗੁਹਾਟੀ ਦਰਮਿਆਨ ਚੱਲੇਗੀ। ਇਸ ਮੌਕੇ ਪ੍ਰਧਾਨ ਮੰਤਰੀ ਮੋਦੀ ਨੇ ਰੇਲ ਗੱਡੀ ਦੇ ਡਰਾਈਵਰ ਨਾਲ ਮੁਲਾਕਾਤ ਕੀਤੀ ਤੇ ਉਸ ਬਾਰੇ ਜਾਣਕਾਰੀ ਹਾਸਲ ਕੀਤੀ। ਇਹ ਨਵੀਂ ਗੱਡੀ ਨੂੰ ਮੋਦੀ ਸਾਹਿਬ ਨੇ ਹਰੀ ਝੰਡੀ ਦਿੱਤੀ ਹੈ ਅਤੇ ਜਿਹੜੀ ਬੰਗਲਾਦੇਸ਼ ਨੂੰ ਹੜ੍ਹ ਪੀੜਤਾਂ ਵਾਸਤੇ ਕਹਿੰਦੇ ਵੀ ਅਸੀਂ ਰਾਸ਼ਨ ਪਾਣੀ ਭੇਜਿਆ ਸੀ, ਉਹ ਉਹਨਾਂ ਤੱਕ ਸਹੀ ਨਹੀਂ ਪਹੁੰਚਿਆ। ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਹੈਗੀ ਪੰਜਾਬ ਦੇ ਸਰਹੱਦੀ ਕਿਸਾਨਾਂ ਨੂੰ ਵੱਡੀ ਰਾਹਤ, ਕੇਂਦਰ ਨੇ ਕੰਡੇ ਵਾਲੀ ਤਾਰ ਪਿੱਛੇ ਕਰਨ ਦੀ ਦਿੱਤੀ ਸਹਿਮਤੀ। ਮੁੱਖ ਮੰਤਰੀ ਇਹਨਾਂ ਨੇ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਆ ਉਹਨਾਂ ਨਾਲ ਮੀਟਿੰਗ ਕੀਤੀ ਹੈ ਤੇ ਕੀ ਕਹਿੰਦੇ ਮਾੜਾ ਆਪਾਂ ਪੜ੍ਹ ਦਿੰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਨਵੀਂ ਦਿੱਲੀ ਵਿਖੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਅਤੇ ਪੰਜਾਬ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਦੇ ਜਲਦੀ ਸਮਾਂਬੱਧ ਹੱਲ ਲਈ ਵਿਚਾਰ ਵਟਾਂਦਰਾ ਕੀਤਾ, ਜਿਨ੍ਹਾਂ 'ਚ ਸਰਹੱਦੀ ਸੁਰੱਖਿਆ ਪ੍ਰਬੰਧ, ਖੇਤੀਬਾੜੀ ਸੰਕਟ, ਅੰਤਰ ਰਾਜੀ ਪਾਣੀ ਵਿਵਾਦ ਅਤੇ ਕੇਂਦਰ ਵੱਲੋਂ ਪੇਂਡੂ ਵਿਕਾਸ ਫੰਡ ਦੇ ਬਕਾਏ ਦੇ ਸੰਬੰਧ 'ਚ ਇਹਨਾਂ ਨੇ ਗੱਲਬਾਤ ਕੀਤੀ ਹੈ। ਤੇ ਨਾਲ ਹੀ ਇਹਨਾਂ ਨੇ ਕਿਹਾ ਵੀ ਜਿਹੜੀ ਕੰਡੇ ਵਾਲੀ ਤਾਰ ਲੱਗੀ ਹੈ ਇਹਨੂੰ ਪਿੱਛੇ ਕੀਤਾ ਜਾਵੇ, ਕਿਉਂਕਿ ਜਿਹੜੇ ਉੱਥੇ ਕਿਸਾਨ ਖੇਤੀ ਕਰਦੇ ਆ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਗਲੀ ਖਬਰ ਮੋਹਾਲੀ ਤੋਂ ਲੱਗੀ ਜੀ। ਅਗਲੀ ਖਬਰ ਦੇ ਵਿੱਚ ਇਹ ਕੀ ਹੈ? ਪੰਜਾਬੀ ਗਾਇਕ ਬੀ ਪਰਾਕ ਨੂੰ 10 ਕਰੋੜ ਰੁਪਏ ਦੀ ਫਿਰੌਤੀ ਦੀ ਧਮਕੀ ਮਿਲੀ ਹੈ। ਫਿਰੌਤੀਆਂ ਦਾ ਜਿਹੜਾ ਰੁਝਾਨ ਪੰਜਾਬ ਦੇ ਵਿੱਚ ਦਿਨ ਦਿਨੋਂ ਵੱਧ ਰਿਹਾ। ਤੇ ਖਬਰ ਆਪਾਂ ਪੜ੍ਹਦੇ ਹਾਂ ਥੋੜ੍ਹੀ ਜਿਹੀ। ਪੰਜਾਬੀ ਸੰਗੀਤ ਉਦਯੋਗ ਦੇ ਮਸ਼ਹੂਰ ਗਾਇਕ ਬੀ ਪਰਾਕ ਨੂੰ 10 ਕਰੋੜ ਰੁਪਏ ਦੀ ਫਿਰੌਤੀ ਦੀ ਧਮਕੀ ਭੇਜੇ ਜਾਣ ਦਾ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਇਹ ਕਾਲ ਇੱਕ ਵਿਦੇਸ਼ੀ ਨੰਬਰ ਤੋਂ ਆਈ, ਜਿਸ ਵਿੱਚ ਕਾਲ ਕਰਨ ਵਾਲੇ ਨੇ ਖੁਦ ਨੂੰ ਆਰਜ਼ੂ ਬਿਸ਼ਨੋਈ ਹੋਣ ਦਾ ਦਾਅਵਾ ਕੀਤਾ ਗਿਆ ਹੈ। ਉਹਨਾਂ ਨੇ ਧਮਕੀ ਦਿੱਤੀ ਹੈ ਜੇਕਰ ਉਸਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਪੈਸੇ ਨਾ ਦਿੱਤੇ ਤਾਂ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਇਹ ਬੀ ਪਰਾਕ ਜਿਹੜੇ ਪੰਜਾਬੀ ਗਾਇਕ, ਇਹਨਾਂ ਨੂੰ ਧਮਕੀ ਦਿੱਤੀ ਹੈ ਵੀ 10 ਕਰੋੜ ਰੁਪਇਆ ਦੇ ਦਿਓ, ਨਹੀਂ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਗੋਲੀ ਅਸੀਂ ਮਾਰ ਦੇਣੀ ਹੈ। ਤੇ ਇਹ ਸੀ ਜੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ, ਤੇ ਅਗਲੀਆਂ ਖਬਰਾਂ ਲੈ ਕੇ ਫੇਰ ਆਪਾਂ ਹਾਜ਼ਰ ਹੋਵਾਂਗੇ। ਤੇ ਹੁਣ ਦਿਓ ਇਜਾਜ਼ਤ, ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਅਤੇ ਨਾਲ ਦੀ ਨਾਲ ਜਿਹੜੀ ਕੋਈ ਤੁਹਾਡਾ ਸੁਝਾਅ ਹੁੰਦਾ ਹੈ ਤੇ ਉਹ ਜ਼ਰੂਰ ਲਿਖਿਆ ਕਰੋ, ਤਾਂ ਕਰਕੇ ਆਪਾਂ ਉਸ ਮੁੱਦੇ ਸੰਬੰਧੀ ਕੋਈ ਵੀਡੀਓ ਬਣਾ ਕੇ ਤੁਹਾਡੇ ਤੱਕ ਭੇਜ ਸਕਦੇ ਹਾਂ। ਤੇ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰ ਲਓ ਜੀ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਤੇ ਧੰਨਵਾਦ ਤੁਹਾਡਾ, ਨਿੱਘਾ ਸਵਾਗਤ ਹੈ ਆਪਣੇ ਇਸ ਜਟਾਣਾ ਲਾਈਵ ਸ਼ੋਅ ਦੇ ਵਿੱਚ। ਆਪਾਂ ਹਰ ਰੋਜ਼ ਇਸ ਸ਼ੋਅ ਦੇ ਵਿੱਚ ਅਖਬਾਰਾਂ ਨੇ ਕਿਹੜੀਆਂ-ਕਿਹੜੀਆਂ ਖਬਰਾਂ ਲਾਈਆਂ, ਮੇਨ ਮੇਨ ਖਬਰਾਂ ਆਪਾਂ ਹੈਡਲਾਈਨ ਤੁਹਾਡੇ ਤੱਕ ਲੈ ਕੇ ਆਉਣੇ, ਤੇ ਤਾਂ ਕਿ ਜਿਹੜੀ ਤੁਹਾਨੂੰ ਥੋੜ੍ਹੇ ਟਾਈਮ 'ਚ ਪੂਰੇ ਸੰਸਾਰ ਦੀ ਜਾਣਕਾਰੀ ਮਿਲ ਜੇ। ਤੇ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।